ਇੱਕ ਬੰਦਾ ਇਹਨਾਂ ਦੇ ਵਿੱਚੋਂ ਰਾਜਸਥਾਨੀ ਆ ਬਾਬੇ ਹੁਣਾਂ ਚੋਂ, ਦੋ ਗੋਰੇ ਆ, ਦੋ ਬਾਬਾ ਦੁੱਲਾ ਸਿੰਘ ਤੇ ਭਾਨ ਸਿੰਘ ਆ, ਦੋ ਜਣੇ। ਆਹ ਅੰਗਰੇਜਾ ਵੇਲੇ ਦੀ ਭਰਤੀ ਹੋਈ ਵੀ ਆ। ਜਮਾਂਦਾਰ ਦੁੱਲਾ ਸਿੰਘ, ਭਾਨ ਸਿੰਘ, ਦੋਨੇ ਭਾਈ ਸੀ ਸਕੇ ਇਹ। ਵੇਖ ਲਾ, ਉਦੋਂ ਜਵਾਨੀ ਜੀ ਵੇਲੇ ਦੇ ਆ ਫੋਟੋ ਇਹਨਾਂ ਦੇ।
ਮੜੰਗੇ ਤਾਂ ਤੁਹਾਡੇ ਵਿੱਚ ਮਿਲਦੇ ਆ।
ਹਾਂ, ਜਿਵੇਂ ਜਮਾਂ ਬਾਬਾ ਦੁੱਲਾ ਸਿੰਘ ਤਾਂ ਜਮਾਂ ਹੀ ਮੇਰੇ ਵਾਂਗੂ, ਪੱਗ ਜੀ ਵੀ ਮੇਰੇ ਵਾਂਗੂ ਹੀ ਬੰਨੀ ਵੀ ਆ, ਹਨਾ।
ਹਾਂ, ਤੇ ਉਹਦਾ ਦੂਜਾ ਪੀਤੇ ਦਾ ਵੀ ਮਿਲਦਾ ਥੋੜਾ ਜਿਹਾ, ਦਾੜੀ ਦੂੜੀ ਉਵੇਂ ਹੀ।
ਹਾਂ, ਮੜੰਗਾ ਤਾਂ ਆਪਦੇ ਤੇ ਹੀ ਪੈਣਾ ਹੁਣ। ਆਹ ਬਾਬੇ ਦੁੱਲਾ ਸਿੰਘ ਦਾ ਮੜੰਗਾ ਪੂਰਾ ਜਾਣੀ ਮੇਰੇ ਸੂਰਤ ਵਰਗਾ ਹੀ ਲੱਗਦਾ।
ਹਾਂ, ਦੇਖ ਲਾ ਗੁਰਨੂਰ ਨੂੰ ਕਿੰਨਾ ਹੋਇਆ, ਕਹਿੰਦਾ ਤਾਂ ਰੱਖਣੀ ਆ।
ਹੈਂ?
ਗੁਰਨੂਰ ਲਿਆਇਆ ਉਧਰੋਂ ਚੱਕ ਕੇ।
ਹਾਂ, ਦੇਖ ਲੈ ਗੁਰੂ ਕਹਿੰਦਾ ਭਾਅ ਵੀ ਕਿਵੇਂ ਅੰਦਰੋਂ ਪਿਆਰ ਆ, ਦਾ ਖੂਨ ਤਾਂ ਆਪਦਾ ਹੀ ਆ।
ਹਾਂ।
ਸਿਆਣੇ ਆਹੀ ਗੱਲਾਂ ਕਹਿੰਦੇ ਵੀ ਖੂਨ ਤਾਂ ਆਪਦਾ ਜਾਗਦਾ ਹੀ ਆ।
ਹਾਂ, ਨਾ ਵੀ ਨਹੀਂ, ਨਿਆਣੇ ਨੂੰ ਕੀ ਪਤਾ ਏਡੀ
ਹਾਂ, ਵੀ ਉਹ ਕੌਣ, ਇਹ ਕੌਣ ਹੈ,
ਹਾਂ।
ਉਹਨੂੰ ਦੱਸਣਾ ਵੀ ਤੇਰੇ ਭਾਈ ਇਹ ਹੈਗਾ ਪੜਦਾਦਾ ਲੱਗਿਆ।
ਪੜਦਾਦਾ ਤਾਂ ਉਹ ਸੀ।
ਹਾਂ, ਪੜਦਾਦਾ ਤਾਂ ਬਾਪੂ ਸੀ ਸੱਚ।
ਇਹ ਡੈਡੀ ਦਾ ਪੜਦਾਦਾ।
ਦਾਦਾ, ਹਾਂ, ਮੇਰਾ ਦਾਦਾ ਜਾਣੀ ਦਾਦੇ ਦਾ ਦਾਦਾ ਹੈਗਾ ਦੁੱਲਾ ਸਿੰਘ। ਆਹ ਤਾਂ ਹੈਗਾ ਰਾਜਸਥਾਨ ਤੋਂ ਜਿਹੜਾ ਇੱਧਰਲੇ ਸਿਰੇ ਵਾਲਾ ਬਜ਼ੁਰਗ ਬੈਠਾ। ਆਹ ਹੈਗਾ ਗੋਰਾ, ਆਹ ਵੀ ਗੋਰਾ। ਇਹ ਆ ਆਪਣੇ ਆ ਗਏ ਦੋਨੇ। ਇਹ ਭਰਤੀ ਹੋਏ ਸੀਗੇ ਘੱਟੋ ਘੱਟ ਉੱਨੀ ਸੌ ਇੱਕ ਕੁ ਦੇ ਵਿੱਚ ਹੋਏ ਹੋਣਗੇ ਭਰਤੀ, ਹੈ ਨਾ। ਅਤੇ ਉੱਨੀ ਸੌ ਉੱਨੀ ਤਾਂ ਜਲ੍ਹਿਆਂ ਵਾਲੇ ਬਾਗ ਦੇ ਵਿੱਚ ਗੋਰਿਆਂ ਦਾ ਪੂਰਾ ਜ਼ੋਰ ਸੀ।
ਪੰਜੇ ਬੈਠੇ ਆ। ਇਹਨਾਂ ਦੀ ਆਪਸ ਵਿੱਚ ਆੜੀ ਸੀ ਪੂਰੀ, ਤਾਂ ਹੀ ਬੈਠੇ ਆ ਪੰਜੇ ਜਣੇ। ਇਹ ਸਾਧ ਸੰਗਤ, ਆ ਜਿਹੜਾ ਦੁੱਲਾ ਸਿੰਘ ਮੇਰਾ ਦਾਦਾ ਵਾ, ਆ ਭਾਨ ਸਿੰਘ ਮੇਰਾ ਦਾਦੇ ਦਾ ਭਾਈ ਆ। ਇੱਕ ਭਰਾ ਇਹਨਾਂ ਦਾ ਹੁੰਦਾ ਸੀ ਘੁੱਲਾ ਸਿੰਘ, ਇਹ ਤਿੰਨ ਭਾਈ ਸੀ। ਬਾਪੂ ਹੋਣੀ ਸੀਗੇ ਚਾਰ ਭਾਈ, ਦੋ ਸਾਡੀਆਂ ਭੂਆਂ ਸੀ। ਜਮਾਂਦਾਰਾਂ ਦੇ ਵੱਜਦੇ ਸੀ ਪਹਿਲਾਂ ਜਮਾਂਦਾਰ, ਫੌਜੀ ਸਾਡਾ ਬਾਬਾ ਸੀ ਦੁੱਲਾ ਸਿੰਘ, ਭਾਨ ਸਿੰਘ ਵੀ ਫੌਜੀ ਸੀ। ਇਹ ਛੇਤੀ ਮਤਲਬ ਸੁਰਗਵਾਸ ਹੋ ਗਏ ਸੀਗੇ। ਪੈਨਸ਼ਨਾਂ ਤਾਂ ਦਾਦੀ ਨੂੰ ਲੱਗ ਗਈ ਸੀ ਇਹਨਾਂ ਦੀ ਪੈਨਸ਼ਨ ਤਾਂ ਦਾਦੇ ਦੀ ਤਾਂ ਦਾਦੀ ਨੂੰ ਲੱਗੀ ਰਹੀ ਹੈ ਪੈਨਸ਼ਨ। ਅਤੇ ਇਸ ਤਰ੍ਹਾਂ ਸਾਧ ਸੰਗਤ ਉਦੋਂ ਸਮਾਂ ਇਹੋ ਜਿਹਾ ਹੀ ਸੀਗਾ, ਬਿਲਡੇ ਆਪਣੇ ਬੰਦੇ ਭਰਤੀ ਘੱਟ ਹੁੰਦੇ ਸੀਗੇ ਗੋਰਿਆਂ ਦੇ ਵਿੱਚ। ਤਾਂ ਗੱਲ ਕਰ, ਇਹਨਾਂ ਤੋਂ ਕਤਲ ਹੋ ਗਿਆ ਸੀ ਇਹਨਾਂ ਦੀ ਯੂਨਿਟ ਤੋਂ, ਅਤੇ ਕਤਲ ਹੋਣੇ ਫਿਰ ਬਾਬੇ ਦੇ ਸਿਰ ਪੈਂਦਾ ਸੀ, ਕਿਉਂਕਿ ਇਹ ਸੂਬੇਦਾਰ ਸੀ ਉਹਨਾਂ ਦਾ। ਫਿਰ ਉਹ ਅਫਸਰ ਕਹਿੰਦਾ ਵੀ ਦੁੱਲਾ ਸਿੰਘ ਤੂੰ ਹੁਣ ਨਿਕਲ ਜਾ ਬਸ ਕਰਾਂ, ਤੈਨੂੰ ਰਿਟਾਇਰ ਕਰ ਦਿੰਦੇ ਹਾਂ ਪਹਿਲਾਂ ਪਹਿਲਾਂ ਪਹਿਲੀਆਂ ਤਰੀਕਾਂ 'ਚ। ਉਹ ਸਾਡੀ ਪਈ ਆ ਸੁਖਬੀਰ ਬਾਦਲ ਨਾਲ ਫੋਟੋ ਉਹ ਉਹਦੇ।